ਜਗਰਾਓਂ ਦੇ ਵਿੱਚ ਇੱਕ ਨੌਜਵਾਨ ਜਸਕੀਰਤ, ਜਿਹੜਾ ਕਿ ਆਨਲਾਈਨ ਟ੍ਰੇਡਿੰਗ ਦਾ ਕੰਮ ਕਰਦਾ ਸੀ, ਗਰੀਬ ਘਰ ਦੇ ਵਿੱਚ ਜੰਮਿਆ, ਆਪਣੀ ਮਿਹਨਤ ਦੇ ਨਾਲ ਕਾਫੀ ਕੁਝ ਉਸਨੇ ਹਾਸਲ ਕੀਤਾ ਸੀ, ਪਰ ਉਸ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ ਇੱਕ ਰੰਜਿਸ਼ ਦੇ ਤਹਿਤ। ਉਸ ਦੀ ਵਜ੍ਹਾ ਕੀ ਕੀ ਸਾਹਮਣੇ ਆਈ ਹੈ? ਪੁਲਿਸ ਨੇ ਦਾਅਵੇ ਜਿਹੜੇ ਕੀਤੇ ਨੇ, ਉਹ ਦੱਸੇ ਜਾ ਰਹੇ ਨੇ ਕਿ ਬਿਲਕੁਲ ਹੀ ਝੂਠੇ ਦਾਅਵੇ ਨੇ। ਪੁਲਿਸ ਨੇ ਆਪਣੇ ਨੰਬਰ ਬਣਾਉਣ ਦੀ ਖਾਤਰ ਗੱਲਾਂ ਕੁਝ ਹੋਰ ਦੱਸੀਆਂ ਨੇ, ਪਰ ਉਸ ਘਟਨਾਕ੍ਰਮ ਜਾਂ ਉਸ ਕਾਂਡ ਨੂੰ ਲੈ ਕੇ ਜਿਨ੍ਹਾਂ ਨੇ ਅੰਜਾਮ ਦਿੱਤਾ ਉਸ ਕਤਲ ਕਾਂਡ ਨੂੰ, ਉਹ ਕੁਝ ਹੋਰ ਕਹਿ ਰਹੇ ਨੇ। ਇਹ ਸਾਰੀ ਗੱਲਬਾਤ ਕਰਾਂਗੇ ਆਰਟੀਆਈ ਐਕਟਿਵਿਸਟ Manik Goyal, ਜਿਨ੍ਹਾਂ ਨੇ ਇਸ ਮੁੱਦੇ ਉੱਤੇ ਬੇਬਾਕੀ ਨਾਲ ਆਪਣੀ ਗੱਲ ਮੀਡੀਆ ਵਿੱਚ ਰੱਖੀ ਹੈ, ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਮਾਨਿਕ ਜੀ, ਸਭ ਤੋਂ ਪਹਿਲਾਂ ਤਾਂ ਜਗਰਾਓਂ ਵਾਲੇ ਉਸ ਘਟਨਾਕ੍ਰਮ ਦੇ ਬਾਰੇ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗਾ ਕਿ ਉਸ ਘਟਨਾ ਦੀ ਜਾਣਕਾਰੀ ਤੁਹਾਨੂੰ ਕਿਵੇਂ ਮਿਲੀ ਕਿ ਬਿਲਕੁਲ ਸਟੀਕ ਜਾਣਕਾਰੀ ਇਹੀ ਹੈ?
ਨਹੀਂ, ਉੱਥੇ ਜਗਰਾਉਂ ਦੇ ਵਿੱਚ ਦੇਖੋ ਆਪਣੇ ਕੋਲ ਜਾਣਕਾਰ ਵੀ ਰਹਿੰਦੇ ਆ ਤੇ ਉੱਥੇ ਕੁਝ ਪੱਤਰਕਾਰ ਵੀ ਹੈਗੇ ਜਿਹੜੇ ਕਿ ਇਹਨੂੰ ਬਹੁਤ ਕਰੀਬ ਤੋਂ ਦੇਖ ਰਹੇ ਨੇਗੇ।
ਜੀ।
ਤੇ ਦੂਜੀ ਗੱਲ ਇਹ ਕਿ ਜਿਹੜੀ ਉਹਨਾਂ ਨੇ ਜਾਣਕਾਰਾਂ ਨੇ ਵੀਡੀਓਜ਼ ਭੇਜੀਆਂ ਸੀਗੀਆਂ, ਉਹ ਵੀ ਦਿਖ ਰਹੀਆਂ ਨੇ, ਤੇ ਜਦੋਂ ਉਹ ਵੀਡੀਓ ਸਾਹਮਣੇ ਆਈਆਂ ਤੇ ਉਸ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਹੋਈ, ਉਹ ਤੁਸੀਂ ਰਿਲੇਟ ਕਰੋਗੇ ਤਾਂ ਤੁਹਾਨੂੰ ਸਾਫ਼ ਪਤਾ ਲੱਗ ਜਾਣਾ ਕਿ ਪੁਲਿਸ ਨੇ ਝੂਠ ਬੋਲਿਆ ਗਾ।
ਜੀ।
ਕਿਉਂਕਿ ਕੱਲ ਜਦੋਂ ਇਹ ਕਾਂਡ ਹੋਇਆ, ਪਹਿਲਾਂ ਤਾਂ ਸਾਨੂੰ ਵੀ ਰੋਜ਼-ਰੋਜ਼ ਚੰਗਾ ਨਹੀਂ ਲੱਗਦਾ ਪੁਲਿਸ ਨੂੰ ਇਹ ਕਹਿਣਾ, ਪਰ ਪੁਲਿਸ ਦਾ ਰੋਜ਼ ਦਾ ਕੰਮ ਹੋ ਗਿਆ ਝੂਠ ਬੋਲਣਾ, ਫੇਕ ਐਨਕਾਊਂਟਰਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇਗੀਆਂ। ਕਿਧਰੇ ਤੁਸੀਂ ਆਪਦੇ ਜਿਹੜੇ ਪੁਲਿਸ ਵਾਲੇ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋਗੇ ਜਾਂ ਜਿਹੜੇ ਇਹੋ ਜਿਹੇ ਕੋਈ ਕਾਂਡ ਹੁੰਦੇ ਆ ਕਿ ਉਹਨਾਂ ਨੂੰ ਇੱਕ ਵਾਰੀ ਤਾਂ ਇਹ ਡੀਰੇਲ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਏਦਾਂ ਹੀ ਬਸ ਕੰਮ ਨਿਬੜ ਜੇ ਤੇ ਜਿਹੜਾ ਕੁਝ ਹੋ ਗਿਆ ਠੀਕ ਹੈ।
ਜੀ।
ਕਿਉਂਕਿ ਮੈਂ ਸੁਣਦਾ ਪਿਆ ਸੀ ਬਿਆਨ ਕਿਸੇ ਆਫੀਸਰ ਦਾ, ਉਹ ਕਹਿ ਰਿਹਾ ਸੀ ਜੀ ਗੱਡੀ ਨੂੰ, ਚੱਲਦੀ ਗੱਡੀ ਨੂੰ ਅੱਗ ਲੱਗੀ ਹੈ ਜੀ, ਕਿਸੇ ਦੁਆਰਾ ਗੱਡੀ ਨੂੰ ਅੱਗ ਲਾਉਣ ਦੀ ਗੱਲ ਤਾਂ ਸਾਹਮਣੇ ਨਹੀਂ ਆਈ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ। ਹੂੰ ਹੂੰ
ਫਿਰ ਉਹ ਕੱਲ ਜਦੋਂ ਤੁਸੀਂ ਦੇਖੋ ਵੀ ਸਵੇਰੇ 4 ਵਕੀਲਾਂ ਦੇ ਨਾਲ ਉਸ ਜਿਹੜਾ ਹੈਗਾ ਕਾਤਲ ਨੇ ਸਰੈਂਡਰ ਕੀਤਾ ਹੈਗਾ ਅਦਾਲਤ ਦੇ ਵਿੱਚ।
ਜੀ।
ਉਸ ਤੋਂ ਬਾਅਦ ਵੀ ਤੁਸੀਂ ਦੇਖੋ ਵੀ ਸ਼ਾਮ ਨੂੰ 6-7 ਵਜੇ ਐਸਐਸਪੀ ਦਿਹਾਤੀ ਜਿਹੜੇ ਹੈਗੇ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਨੇਗੇ ਵੀ ਅਸੀਂ ਤਾਂ ਆਪ ਫੜਿਆ ਜੀ, ਅੰਕੁਰ ਗੁਪਤਾ ਨੇ ਐਸਐਸਪੀ ਦਿਹਾਤੀ ਨਾ, ਅਸੀਂ ਤਾਂ ਆਪ ਫੜਿਆ ਜੀ ਕਹਿੰਦੇ।
ਹੂੰ ਜੀ। ਜੀ।
ਫਿਰ 3-4 ਵਾਰੀ ਉਹਨਾਂ ਨੇ ਇਹ ਕਿਹਾ ਕਿ ਅਸੀਂ ਤਾਂ ਬਹੁਤ ਮਿਹਨਤ ਨਾਲ ਫੜਿਆ ਜੀ, ਅਸੀਂ ਸੀਸੀਟੀਵੀ ਦੇਖੇ ਜੀ, ਪਹਿਲਾਂ ਤਾਂ ਸਾਨੂੰ ਗੱਡੀਆਂ ਨਹੀਂ ਪਤਾ ਲੱਗੀਆਂ ਜੀ, ਸਾਡੇ ਮੁਲਾਜ਼ਮਾਂ ਨੇ ਬਹੁਤ ਮਿਹਨਤ ਕੀਤੀ ਹੈ ਜੀ।
ਜੀ।
ਪਰ ਉਹੀ ਗੱਲ ਜਦੋਂ ਮੈਂ ਮਤਲਬ ਉੱਥੋਂ ਦੇ ਲੋਕਲ ਜਰਨਲਿਸਟ ਨੇ ਦੱਸਿਆ ਕਿ ਜਿਹੜਾ ਪ੍ਰੈਸ ਨੋਟ ਵੀ ਜਾਰੀ ਕੀਤਾ ਉਹ ਵੀ ਇਹੀ ਕੀਤਾ ਕਿ ਪੁਲਿਸ ਨੇ ਬਹੁਤ ਮਿਹਨਤ ਨਾਲ ਫੜਿਆ, ਪਰ ਇਹ ਦੱਸਿਆ ਨਹੀਂ ਕਿ ਕਿੱਥੋਂ ਫੜਿਆ ਜਾਂ ਗੱਡੀ ਕਿੰਨੇ ਵਜੇ ਫੜੀ ਗਈ।
ਜੀ। ਜੀ।
ਪਰ ਜਦੋਂ ਉਸਦੇ ਉਲਟ ਜਿਹੜੀ ਸਵੇਰੇ ਸਰੈਂਡਰ ਕੀਤਾ ਸੀਗਾ ਕਾਤਲ ਨੇ, ਰਮਨਦੀਪ ਉਹਦਾ ਨਾਮ ਹੈ, ਤੇ ਉਹ ਉੱਥੇ ਕੁਝ ਪੱਤਰਕਾਰ ਮੌਜੂਦ ਸੀਗੇ ਜਿਨ੍ਹਾਂ ਨੇ ਇਹ ਫੋਟੋ ਖਿੱਚਣ ਦੀ ਕੋਸ਼ਿਸ਼ ਕੀਤੀ, ਇੱਕ ਦੋ ਫੋਟੋਆਂ ਖਿੱਚੀਆਂ ਵੀ ਗਈਆਂ, ਤੇ ਉਦੋਂ ਪੁਲਿਸ ਨੇ ਉਹਨਾਂ ਦੇ ਕੈਮਰੇ ਖੋਹਣ ਦੀ ਕੋਸ਼ਿਸ਼ ਕੀਤੀ।
ਜੀ। ਜੀ।
ਤੁਸੀਂ ਦੇਖੋ ਵੀ ਰੋਜ਼ ਦਾ ਕੰਮ ਹੋ ਗਿਆ ਕਿ ਜਦੋਂ ਕੋਈ ਮੌਕੇ ਤੇ ਕੋਈ ਪੱਤਰਕਾਰ ਹੁੰਦਾ ਹੈਗਾ ਉਹਨੂੰ ਇਸ ਤਰੀਕੇ ਨਾਲ ਜਿਹੜਾ ਕਵਰੇਜ ਕਰਨ ਤੋਂ ਰੋਕਿਆ ਜਾਂਦਾ।
ਜੀ।
ਪੁਲਿਸ ਨੂੰ ਕੋਈ ਹੱਕ ਨਹੀਂ ਕਿਸੇ ਪੱਤਰਕਾਰ ਨੂੰ ਮੌਕੇ ਤੇ ਕਵਰੇਜ ਕਰਨ ਤੋਂ ਰੋਕਣ ਦਾ। ਇਹ ਇੱਕ ਮੋਡਸ ਆਪਰੈਂਡੀ ਜਿਹੜੀ ਪੁਲਿਸ ਦੀ ਸਾਹਮਣੇ ਆਈ ਹੈ ਬੜੇ ਲੰਬੇ ਟਾਈਮ ਤੋਂ ਕਿ ਛੋਟ ਦੇ ਰੱਖੀ ਹੈ ਪੁਲਿਸ ਨੂੰ ਇਹ ਜਿਹੜੀ ਹੈਗੀ ਹੈ ਵਾਧਾ ਕਰਨ ਦੀ, ਹੈ ਨਾ।
ਜੀ। ਜੀ। ਜੀ।
ਤੇ ਉਹ ਸਵੇਰੇ ਜਦੋਂ 10 ਵਜੇ ਉਹ ਅਦਾਲਤ ਦੇ ਵਿੱਚ ਪਹੁੰਚ ਗਿਆ ਸੀ ਤੇ ਸ਼ਾਮ ਨੂੰ ਜਿਹੜੇ ਹੈਗੇ ਐਸਐਸਪੀ ਕਿਉਂ ਝੂਠ ਬੋਲ ਰਹੇ ਨੇ ਕਿ ਅਸੀਂ ਇਹਨੂੰ ਫੜਿਆ ਗਾ, ਅਸੀਂ ਮਿਹਨਤ ਨਾਲ ਫੜਿਆ?
ਹੂੰ ਹੂੰ
ਕੀ ਪੁਲਿਸ ਦਾ ਕੰਮ ਸਿਰਫ ਆਪਦੀ ਪਿੱਠ ਥਪਥਪਾਉਣ ਦਾ ਰਹਿ ਗਿਆ?
ਜੀ।
2 ਦਿਨ ਇਹਨਾਂ ਨੂੰ ਬੰਦਾ ਨਹੀਂ ਲੱਭਿਆ, 2 ਦਿਨ ਇਹਨਾਂ ਦੀ ਕੋਈ ਇੰਟੈਲੀਜੈਂਸ, ਕੋਈ ਇਹਨਾਂ ਦੀ ਹਿਊਮਨ ਇੰਟੈਲੀਜੈਂਸ, ਕੋਈ ਟੈਕਨੀਕਲ ਇੰਟੈਲੀਜੈਂਸ, ਕੋਈ ਇਹਨਾਂ ਦਾ ਟਾਵਰ ਲੋਕੇਸ਼ਨ, ਕੁਛ ਨਹੀਂ, ਕਿਸੇ ਤੁਹਾਨੂੰ ਕੋਈ ਕੱਖ ਨਹੀਂ ਪਤਾ ਲੱਗਿਆ।
ਜੀ।
ਉਹ ਬੰਦਾ ਆਰਾਮ ਨਾਲ ਜਿਹੜਾ ਹੈਗਾ ਆਪਦਾ ਕੋਰਟ ਦੇ ਵਿੱਚ ਪਹੁੰਚਿਆ, ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ ਤੇ ਉੱਥੇ ਸਰੈਂਡਰ ਕੀਤਾ ਹੈਗਾ। ਪੁਲਿਸ ਨੂੰ ਡੱਕਾ ਨਹੀਂ ਪਤਾ ਲੱਗਿਆ। ਸ਼ਾਮ ਨੂੰ ਇਹ ਬਿਨਾਂ ਗੱਲ ਦੇ ਝੂਠੇ ਜਿਹੜੇ ਹੈਗੇ, ਅਸੀਂ ਤੇਲ ਦੀ ਬੋਤਲ ਵੀ ਫੜ ਲਈ ਜੀ ਉਹ ਤੋਂ ਜਿਹੜੀ ਜਿਹਦੇ ਨਾਲ ਅੱਗ ਲਾਈ ਸੀ ਜੀ, ਅਸੀਂ ਜਿਹੜਾ ਹੈਗਾ ਜਿਹੜਾ ਮੁੰਡਾ ਮਰਿਆ ਉਹਦਾ ਰਿਵਾਲਵਰ ਵੀ, ਪਿਸਟਲ ਵੀ ਫੜ ਲਿਆ ਜੀ, ਅਸੀਂ ਗੋਲੀਆਂ ਵੀ ਫੜ ਲਈਆਂ ਜੀ।
ਜੀ ਜੀ। ਹੂੰ
ਫਿਰ ਇਹੋ ਜਿਹੀਆਂ ਗੱਲਾਂ, ਮਤਲਬ ਗੱਲ ਇਹ ਹੈ ਵੀ ਇੱਕ ਜਿਹੜੀ ਗੱਲ ਹੈ ਉਹ ਦੱਸਣ ਨੂੰ ਤੁਹਾਨੂੰ ਕੀ ਉਹ ਲੱਗਦਾ ਕਿ ਸਿਰਫ ਉਹ ਜਿਹੜੇ ਝੂਠੇ ਤੁਸੀਂ ਗੱਲਾਂ ਸਾਰਾ ਦਿਨ ਬਣਾਉਣੇ ਹੋ, ਲੋਕਾਂ ਦੇ ਵਿੱਚ ਜਿਹੜਾ ਵਿਸ਼ਵਾਸ ਕਿਵੇਂ ਪੈਦਾ ਹੋਊਗਾ?
ਹੂੰ ਜੀ। ਜਿਵੇਂ ਤੁਸੀਂ ਇਸ ਘਟਨਾਕ੍ਰਮ ਬਾਰੇ ਜੋ ਹੋ ਗਿਆ ਉਸ 'ਤੇ ਵੀ ਆਪਾਂ ਆਉਂਦੇ ਹਾਂ ਵੀ ਕਿਉਂ ਹੋਇਆ, ਪਰ ਜਿਵੇਂ ਉਸ ਤੋਂ ਬਾਅਦ ਪੁਲਿਸ ਨੇ ਪੋਚੇ ਲਾਉਣ ਦੀ ਕੋਸ਼ਿਸ਼ ਕੀਤੀ ਜਾਂ ਫਿਰ ਆਪਣੀ ਚਮੜੀ ਬਚਾਉਣ ਦੀ ਖਾਤਰ ਦਾਅਵੇ ਹੋਰ ਕਰ ਦਿੱਤੇ, ਬਾਅਦ 'ਚ ਗੱਲਾਂ ਹੋਰ ਨਿਕਲਦੀਆਂ ਨੇ। ਪੰਜਾਬ ਵਿੱਚ ਕਾਫੀ ਇਹੋ ਜਿਹੇ ਕੇਸ ਹੋ ਗਏ ਜਿਹਦੇ ਵਿੱਚ ਕਹਾਣੀਆਂ ਬਣਾ ਬਣਾ ਦੱਸਦੀ ਆ ਪੁਲਿਸ, ਬਾਅਦ ਵਿੱਚ ਆਪਣੇ ਹੀ ਮਾਮਲੇ 'ਚ ਝੂਠੀ ਪੈ ਜਾਂਦੀ ਹੈ। ਅਬੋਹਰ ਜਿਹੜਾ ਦੋ ਜਣਿਆਂ ਦਾ ਐਨਕਾਊਂਟਰ ਹੋਇਆ ਉਸ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੱਲ ਹੀ ਆਈ ਸੀ, ਬਾਅਦ ਵਿੱਚ ਗੱਲਾਂ ਹੋਰ ਪਹਿਲਾਂ ਹੋਰ।
ਬਿਲਕੁਲ, ਅਬੋਹਰ ਦੇ ਵਿੱਚ ਉਹਦੇ ਘਰ ਦੇ ਕਹਿ ਰਹੇ ਕਿ ਮੁੰਡਾ ਤਾਂ ਘਰੇ ਸੀ ਜੀ, ਉਹ ਤਾਂ ਗਿਆ ਹੀ ਨਹੀਂ ਉਹਨਾਂ ਦੇ ਨਾਲ। ਉਸ ਤੋਂ ਬਾਅਦ ਪੁਲਿਸ ਪਹਿਲਾਂ ਕਹਿ ਰਹੀ ਸੀ ਕਿ ਜੀ ਅਸੀਂ ਮਾਰਿਆ ਹੈਗਾ, ਸਾਡੇ ਨਾਲ ਐਨਕਾਊਂਟਰ ਹੋਇਆ ਜੀ।
ਜੀ
ਫਿਰ ਕਹਿੰਦੇ ਜੀ ਜਦੋਂ ਗੱਲ ਜਾਂਚ ਦੀ ਆ ਗਈ, ਫਿਰ ਕਹਿੰਦੇ ਜੀ ਉਹਨਾਂ ਦੇ ਬੰਦੇ ਆਏ ਸੀ ਉਹ ਮਾਰ ਗਏ ਜੀ, ਉਹਨਾਂ ਦੀ ਆਪਸ ਦੇ ਵਿੱਚ ਐਨਕਾਊਂਟਰ ਹੋਇਆ ਵੀ ਜਿਹੜਾ ਪੁਲਿਸ ਵਾਲੇ ਬੰਦੇ ਜਿਹੜੇ ਨਾਲ ਲੈ ਗਏ ਸੀ ਉਹ ਮਰ ਗਏ, ਦੂਜੇ ਬੰਦੇ ਭੱਜ ਗਏ ਮਾਰ ਕੇ।
ਜੀ ਜੀ
ਕੋਈ ਕਹਾਣੀ ਰਲਦੀ ਨੀ ਗੀ। ਇਸੇ ਤਰੀਕੇ ਤੁਸੀਂ ਬਠਿੰਡੇ ਦੀਆਂ ਗੱਲਾਂ ਲੈ ਲਓ, ਜਿਹੜਾ ਬਠਿੰਡੇ ਮੁੰਡਾ ਉਹ ਆਈਲੈਟਸ ਪੜ੍ਹਾਉਂਦਾ ਸੀਗਾ, ਉਹਦੀ ਗੱਲ ਕੋਈ ਰਲਦੀ ਨਹੀਂ ਸੀ।
ਜੀ
ਉਹਨੂੰ ਇਸ ਤਰੀਕੇ ਨਾਲ ਜਿੱਦਾਂ ਪਰਿਵਾਰ ਕਹਿ ਰਿਹਾ ਕਿ ਜਿਹੜਾ ਹੈਗਾ ਉਹਦਾ ਆਪਣਾ ਟੌਰਚਰ ਕਰਕੇ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਪੁਲਿਸ ਨੇ ਕਹਾਣੀ ਬਣਾਈ ਕਿ ਐਕਸੀਡੈਂਟ ਹੋ ਗਿਆ, ਹਨਾ। ਉਸ ਤੋਂ ਬਾਅਦ ਤਰੀਕੇ ਨਾਲ ਹਜੇ ਤੱਕ ਪੁਲਿਸ ਵਾਲੇ ਨਹੀਂ ਫੜੇ ਗਏ ਤੇ ਕੋਈ ਲੱਭੇ ਨਹੀਂ, ਨਾ ਕੋਈ ਗੱਲ ਕੋਈ ਬਾਤ।
ਜੀ। ਹੂੰ
ਇਸੇ ਤਰੀਕੇ ਤੁਸੀਂ ਕਰਨਲ ਬਾਠ ਵਾਲਾ ਮਸਲਾ ਲੈ ਲਓ, ਜਸਪ੍ਰੀਤ ਵਾਲਾ ਮਸਲਾ ਲੈ ਲਓ, ਜਾਂ ਹੋਰ ਵੀ ਮਤਲਬ ਕਹਾਣੀਆਂ ਨੇ।
ਜੀ
ਕੋਈ ਮੈਂ ਇਹੋ ਜਿਹਾ ਕੇਸ ਨਹੀਂ ਦੇਖਿਆ ਵੀ ਜਿਹੜਾ ਕਿ ਪਬਲਿਕ ਡੋਮੇਨ ਦੇ ਵਿੱਚ ਆਇਆ ਹੋਵੇ ਤੇ ਪੁਲਿਸ ਦੀ ਕਹਾਣੀ ਬਿਲਕੁਲ ਹੋਈ ਹੋਈ ਘਟਨਾ ਦੇ ਨਾਲ ਰਲਦੀ ਹੋਵੇ।
ਜੀ।
ਇਹਨਾਂ ਨੂੰ ਦਰਅਸਲ ਆਦਤ ਪੈ ਗਈ ਹੈ ਝੂਠੀਆਂ ਕਹਾਣੀਆਂ ਬਣਾਉਣ ਦੀ, ਆਪਦੇ ਆਪ ਨੂੰ ਬਚਾਉਣ ਦੀ ਤੇ ਸਿਰਫ ਇਹ ਦਿਖਾਉਣ ਦੀ ਕਿ ਅਸੀਂ ਬਹੁਤ ਵੱਡੀ ਉਹ ਕੀਤੀ ਹੈ, ਜਦੋਂ ਕਿ ਇਸ ਟਾਈਮ ਤੇ ਉੱਤੇ ਜਿਹੜੀ ਇੰਟੈਲੀਜੈਂਸ ਬਿਲਕੁਲ ਬਹੁਤ ਵੱਡਾ ਫੇਲੀਅਰ ਹੈਗਾ।
ਜੀ
ਇੰਟੈਲੀਜੈਂਸ ਇਹਨਾਂ ਦੀ ਕਿੱਥੇ ਕੰਮ ਕਰ ਰਹੀ ਹੈ? ਇੰਟੈਲੀਜੈਂਸ ਉੱਥੇ ਕੰਮ ਕਰ ਰਹੀ ਹੈ ਵੀ ਜੀ ABC Punjab ਵਾਲੇ ਬੰਦੇ ਸਰਕਾਰ ਨੂੰ ਐਕਸਪੋਜ਼ ਕਰਦੇ ਆ, ਇਹਨਾਂ ਦੀਆਂ ਅਸੀਂ ਫਾਈਲਾਂ ਬਣਾ ਲਈਏ ਵੀ ਕਿਹੜੇ ਕਿਹੜੇ ਪੱਤਰਕਾਰ ਨੇ, ਕਿੱਥੇ ਰਹਿੰਦੇ ਨੇ, ਕਿੱਥੇ ਇਹਨਾਂ ਦੇ ਮਾਂ ਪਿਓ ਰਹਿੰਦੇ ਨੇ, ਕਿੱਥੇ ਘਰ-ਬਾਰ ਨੇ, ਕਿੱਥੇ ਕੀ ਹੈ। ਇੱਥੇ ਜੀ ਐਕਟਿਵਿਸਟ ਨੇ ਫਲਾਣੇ, ਆਰਟੀ ਐਕਟਿਵਿਸਟ ਨੇ, ਆ ਕੋਈ ਫਲਾਣੇ ਇੱਥੇ ਜਿਹੜੇ ਹੈਗੇ ਸੋਸ਼ਲ ਐਕਟਿਵਿਸਟ ਨੇ ਜਿਹੜੇ ਕਿ ਸਰਕਾਰ ਦੇ ਕੰਮਾਂ ਨੂੰ ਉਜਾਗਰ ਕਰਦੇ ਆ, ਇਹਨਾਂ ਦੀਆਂ ਕਾਲ ਡਿਟੇਲਾਂ ਦੀ ਰਿਕਾਰਡ ਬਣਾ ਲਓ, ਇਹਨਾਂ ਦੇ ਖਾਤਿਆਂ ਦੀਆਂ ਫਾਈਲਾਂ ਬਣਾ ਲਓ, ਇਹਨਾਂ ਦਾ ਇੱਕ ਫਾਈਲਿੰਗ ਜਿਹੜੀ ਹੈਗੀ ਬਣਾ ਕੇ ਇਹ ਕੰਮ ਪੁੱਠੇ ਕੰਮਾਂ ਤੇ ਜਿਹੜੀ ਹੈਗੀ ਇੰਟੈਲੀਜੈਂਸ ਇਸ ਟਾਈਮ ਕੰਮ ਕਰ ਰਹੀ ਹੈ।
ਜੀ
ਪਰ ਜਿਹੜੀ ਐਕਚੁਅਲ ਹੋਣੀ ਚਾਹੀਦੀ ਹੈ ਤੇ ਜਿਹੜੇ ਅਪਰਾਧੀ ਨੇ ਉਹ ਕਿਵੇਂ ਨੈਟਵਰਕ ਬਣਾ ਰਹੇ ਆ, ਕਿਵੇਂ ਤੁਹਾਡੇ ਅਸਲੇ ਆ ਰਹੇ ਆ, ਕਿਵੇਂ ਰੋਜ਼ ਕਤਲ ਹੋ ਰਹੇ ਆ।
ਜੀ
ਇੱਕ ਇੱਕ ਦੋ ਮਹੀਨਿਆਂ ਦੇ ਵਿੱਚ ਪਿਛਲੇ ਜੀ ਘੱਟੋ ਘੱਟ 40-50 ਕਤਲ ਹੋ ਗਏ ਸੰਦੀਪ ਜੀ, ਆਹੀ ਜਿਹੜੇ ਇਸ ਤਰੀਕੇ ਦੇ।
ਜੀ ਜੀ
ਔਰ ਜਿਹੜੀ ਪੁਲਿਸਿੰਗ ਹੁੰਦੀ ਹੈ, ਪੁਲਿਸਿੰਗ ਕੋਈ ਇਹ ਥੋੜ੍ਹੀ ਹੁੰਦੀ ਹੈ ਵੀ ਜਦੋਂ ਕਤਲ ਹੋ ਗਿਆ ਜੀ ਉਸ ਤੋਂ ਬਾਅਦ ਤੁਸੀਂ ਉਹਨੂੰ ਇਹ ਜਿਹਾ ਕੁਛ ਕਰ ਦਿਓ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰ ਦਿਓ ਜਾਂ ਫਲਾਣਾ ਕਰ ਦਿਓ।
ਜੀ
ਪੁਲਿਸਿੰਗ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਪ੍ਰੀਵੈਂਸ਼ਨ ਆਫ ਕ੍ਰਾਈਮ।
ਜੀ
ਜਿੱਥੇ ਕਿੱਥੇ ਇਹੋ ਜਿਹੀ ਭਣਕ ਲੱਗਦੀ ਹੈ ਜਾਂ ਇਹੋ ਜਿਹੀ ਕਿਤੇ ਮਨਸ਼ਾ ਆਉਂਦੀ ਹੈ, ਪੁਲਿਸ ਦੀ ਇੰਟੈਲੀਜੈਂਸ ਨੂੰ ਪਤਾ ਲੱਗਦਾ ਜਾਂ ਕੋਈ ਕਿਸੇ ਤਰੀਕੇ ਨਾਲ ਵੀ ਪਤਾ ਲੱਗਦਾ, ਜਾਂ ਕੋਈ ਜਿੱਦਾਂ ਇਹਨਾਂ ਦੀ ਲੜਾਈ ਹੋਈ ਸੀ ਪਹਿਲਾਂ ਉਸ ਟਾਈਮ ਵੀ, ਮਤਲਬ ਉਹ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਰੋਕਥਾਮ ਜਾਂ ਕੋਈ 751 ਕਰਾ ਦਿਓ, ਕੋਈ ਕੁਛ ਤੇ ਹੁੰਦਾ ਹੈ ਨਾ।
ਹੂੰ ਜੀ। ਮੇਰਾ ਇਸੇ ਦੇ ਵਿੱਚੋਂ ਇੱਕ ਸਵਾਲ ਆ, ਜਿਹੜੀਆਂ ਗੱਲਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੌਤ ਦੇ ਕੇਸਾਂ ਵਿੱਚ ਪੁਲਿਸ ਕੋਲ ਕਹਿਣਾ ਬੜਾ ਸੌਖਾ ਹੁੰਦਾ ਪ੍ਰਸ਼ਾਸਨ ਕੋਲ ਕਿ ਰੰਜਿਸ਼ ਦੇ ਵਿੱਚ ਹੋਏ ਕਤਲ ਨੇ ਜੀ, ਇਸ ਨੂੰ ਲਾਅ ਐਂਡ ਆਰਡਰ ਦੀ ਸਥਿਤੀ ਨਾਲ ਨਾ ਜੋੜਿਆ ਜਾਵੇ ਕਿ ਸਟੇਟ ਫੇਲੀਅਰ ਰਿਹਾ।
ਮਤਲਬ
ਬਹੁਤ ਸਾਰੇ ਮਾਮਲਿਆਂ 'ਚ ਤਾਂ ਪੁਲਿਸ ਸਿੱਧੀ ਇਨਵੋਲਵ ਹੁੰਦੀ ਹੈ ਜਦੋਂ ਸਵਾਲਾਂ ਦੇ ਘੇਰੇ 'ਚ ਆਉਂਦੀ ਹੈ, ਕਈ ਕਾਂਡਾਂ ਦਾ ਜ਼ਿਕਰ ਤੁਸੀਂ ਵੀ ਕੀਤਾ ਹੈ, ਪਰ ਜਿੱਥੇ ਇਸ ਤਰ੍ਹਾਂ ਦੀ ਨਿੱਜੀ ਰੰਜਿਸ਼ ਵਿੱਚੋਂ ਲੜਾਈ ਹੁੰਦੀ ਹੈ, ਉੱਥੇ ਤੁਸੀਂ ਪੁਲਿਸ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਕੀ ਰੋਕਿਆ ਜਾ ਸਕਦਾ ਸੀ ਇਹ ਕਤਲ?
ਸੰਦੀਪ ਜੀ ਦੇਖੋ, ਪਹਿਲੀ ਗੱਲ ਤਾਂ ਨਾ ਮੈਂ ਤੁਹਾਨੂੰ ਸਰਕਾਰ ਦੀ ਭੂਮਿਕਾ ਬਹੁਤ ਮਾੜੀ ਹੈ ਇਸ ਟਾਈਮ ਤੇ। ਸਰਕਾਰ ਨੇ, ਮੇਰੇ ਮਤਲਬ ਕਈ ਜਾਣਕਾਰ ਹੈਗੇ ਪੁਲਿਸ ਦੇ ਵਿੱਚ, ਸਰਕਾਰ ਨੇ ਸ਼ਰੇਆਮ ਕਿਹਾ ਹੋਇਆ ਵੀ ਛੇਤੀ ਛੇਤੀ ਕੋਈ FIR ਦਰਜ ਨਹੀਂ ਕਰਨੀ।
ਜੀ।
ਤੁਸੀਂ ਦੇਖੋ ਵੀ ਲੋਕ FIR ਪਰ ਦਰਜ ਕਰਾਉਣ ਤੱਕ ਲਈ ਹਾੜੇ ਕੱਢਦੇ ਫਿਰਦੇ ਆ, ਜਦ ਕਿ ਕੋਰਟ ਨੇ, ਹਾਈ ਕੋਰਟ ਆਪਣੇ Punjab and Haryana high court ਨੇ ਵੀ ਕਿਹਾ ਵੀ ਜਦੋਂ ਕੋਈ ਬੰਦਾ ਸ਼ਿਕਾਇਤ ਲੈ ਕੇ ਆਉਂਦਾ ਹੈ, ਕੋਈ ਦਰਖਾਸਤ ਨਹੀਂ ਦਰਜ ਕਰਨੀ, ਕੁਛ ਨਹੀਂ ਕਰਨਾ, ਪਹਿਲਾਂ ਤੁਸੀਂ FIR ਦਰਜ ਕਰੋ, ਫਿਰ ਜਾਂਚ ਸ਼ੁਰੂ ਕਰੋ।
ਜੀ। ਜੀ।
ਦਰਖਾਸਤ ਤੇ ਕੋਈ ਜਾਂਚ ਨਹੀਂ ਹੋਣੀ ਚਾਹੀਦੀ, ਕਿਸੇ ਨੂੰ ਕੋਈ ਤੰਗ ਨਹੀਂ ਕਰਨਾ।
ਜੀ।
FIR ਦਾ ਮਤਲਬ ਹੈ ਫਸਟ ਇਨਫੋਰਮੇਸ਼ਨ ਰਿਪੋਰਟ। ਉਸ ਤੋਂ ਬਾਅਦ ਜਿਹੜੀ ਵੀ ਚੀਜ਼ ਸਾਹਮਣੇ ਆਊਗੀ, ਕੋਈ ਇਨਵੈਸਟੀਗੇਸ਼ਨ ਸਾਹਮਣੇ ਆਊਗੀ, ਕੋਈ ਜੁਰਮ ਵਾਧਾ ਘਾਟਾ ਜਾਂ FIR ਤੁਸੀਂ ਕੁਐਸ਼ ਕਰਨੀ ਆ, ਉਹ ਬਾਅਦ ਦੀਆਂ ਗੱਲਾਂ ਨੇਗੀਆਂ।
ਹੂੰ ਜੀ।
ਪਰ ਆਪਣੀ ਜਿਹੜੀ ਪੁਲਿਸ ਫੋਲੋ ਨਹੀਂ ਕਰਦੀ ਉਹਨੂੰ, ਲੋਕਾਂ ਦੀ ਦਰਖਾਸਤਾਂ ਦੇ ਲੋਕਾਂ ਨੂੰ ਚੱਕੀ ਜਾਂਦੀ ਹੈ ਇੱਧਰੋਂ ਉੱਧਰੋਂ, ਹੋਰ ਕਿਸੇ ਦੀ FIR ਦਰਜ ਨਹੀਂ ਕਰਦੀ। ਉਹ 'ਚ ਸਭ ਤੋਂ ਵੱਡਾ ਮੇਨ ਕਾਰਨ ਸਰਕਾਰ ਦਾ ਹੈਗਾ। ਸਰਕਾਰ ਦੇ ਜਿਹੜੇ ਹੈਗੇ ਵਰਬਲ ਹੁਕਮ ਨੇ ਕਿ ਤੁਸੀਂ ਜਿਹੜੇ ਕ੍ਰਾਈਮ ਦੀ FIR ਦਰਜ ਨਹੀਂ ਕਰਨੀ, ਕਿਉਂਕਿ ਜਿਹੜੀ ਕ੍ਰਾਈਮ ਦੀ FIR ਦਰਜ ਹੁੰਦੀ ਹੈ ਨਾ ਸੰਦੀਪ ਜੀ, ਉਹਦੇ ਫਿਰ ਅੰਕੜੇ ਸਾਹਮਣੇ ਆਉਂਦੇ ਨੇ ਕਿ ਇੰਨੇ ਆਹ ਵਾਰਦਾਤਾਂ ਹੋਈਆਂ, ਇੰਨੇ ਆਹ ਕਾਂਡ ਹੋਏ, ਇੰਨੇ ਆਹ ਕੁੱਟਮਾਰ ਹੋਈ, ਇੰਨੀਆਂ ਗੋਲੀਆਂ ਚੱਲੀਆਂ।
ਹੂੰ ਜੀ ਜੀ
ਜਿਹੜਾ ਹੈਗਾ ਬਚਿਆ ਜਾਂਦਾ ਉਹ ਤੋਂ ਕਰਨ ਤੋਂ, FIR ਦਰਜ ਕਰਨ ਤੋਂ ਬਚਿਆ ਜਾਂਦਾ। ਤੇ ਉਸ ਤੋਂ ਬਾਅਦ ਜਿਹੜੀ ਗੱਲ ਹੁੰਦੀ ਹੈ ਵੀ ਪ੍ਰੀਵੈਂਸ਼ਨ ਦੀ ਗੱਲ, ਜਿਹੜੀ ਪੁਲਿਸ ਦਾ ਕੰਮ ਪ੍ਰੀਵੈਂਸ਼ਨ ਵੀ ਹੁੰਦਾ ਹੈਗਾ ਕਿ ਕ੍ਰਾਈਮ ਜਿੱਥੇ ਹੋ ਰਿਹਾ ਹੈ, ਐਡੇ ਤੁਹਾਡੇ ਸੂਹੀਏ ਨੈਟਵਰਕ ਨੇਗੇ, ਜਾਂ ਕਹਿ ਲਓ ਵੀ ਤੁਹਾਡੀ ਪੁਲਿਸ ਦੀ ਨਫਰੀ ਹੈਗੀ, ਉਹ ਸਾਰਾ ਦਿਨ ਉਹਨਾਂ ਦਾ ਕੰਮ ਕੋਈ ਇਹ ਥੋੜ੍ਹੀ ਹੁੰਦਾ ਕਿ ਤੁਸੀਂ ਇਕੱਲੇ ਮਤਲਬ ਲੋਕਾਂ ਨੂੰ ਤੰਗ ਕਰਨਾ ਜਾਂ ਕੋਈ ਕਿਸੇ ਨੂੰ ਏਦਾਂ ਬੁਲਾ ਲਿਆ, ਕਿਸੇ ਦਾ ਏਦਾਂ ਕਰ ਲਿਆ, ਕੋਈ ਰਿਸ਼ਵਤ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਜਾਂ ਹੋਰ।
ਜੀ ਜੀ
ਪੁਲਿਸ ਦਾ ਕੰਮ ਪ੍ਰੀਵੈਂਸ਼ਨ ਆਫ ਕ੍ਰਾਈਮ ਤੇ ਵੀ ਆਉਂਦਾ ਹੈਗਾ, ਆਪਦੇ ਸੂਹ ਰੱਖਣਾ ਕਿ ਸ਼ਹਿਰ ਦੇ ਵਿੱਚ ਕੀ ਚੱਲ ਰਿਹਾ ਹੈ, ਕਿੱਥੇ ਲੜਾਈਆਂ ਹੋਈਆਂ ਨੇਗੀਆਂ, ਕੀ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਤੇ ਕੋਈ ਕ੍ਰਾਈਮ ਕਰਨ ਦੀ ਮਨਸ਼ਾ ਤਾਂ ਨਹੀਂ ਰੱਖ ਰਿਹਾ, ਜਾਂ ਪ੍ਰੀਵੈਂਸ਼ਨ ਆਫ ਕ੍ਰਾਈਮ ਤੇ ਬਿਲਕੁਲ ਕੰਮ ਨਹੀਂ ਹੋ ਰਿਹਾ, ਇੰਟੈਲੀਜੈਂਸ ਤੇ ਕੰਮ ਨਹੀਂ ਹੋ ਰਿਹਾ, ਬਸ ਸਿਰਫ ਇੱਕ ਬੁੱਤਾ ਸਾਰਿਆ ਜਾ ਰਿਹਾ ਹੈ ਮੂਰਖ ਬਣਾ ਕੇ ਇਸ ਤਰੀਕੇ ਦੇ ਨਾਲ, ਪਰ ਜਿਹੜਾ ਕਿ ਬੜਾ ਅਨਫੋਰਚੂਨੇਟ ਹੈ, ਕਿਉਂਕਿ ਅਸੀਂ ਸਾਰੇ ਵੀ ਪੁਲਿਸ ਤੇ ਰਿਲਾਈ ਕਰਦੇ ਨਾ ਆਪਣੀ ਸੁਰੱਖਿਆ ਦੇ ਲਈ।
ਜੀ। ਹੂੰ
ਸਾਡੇ ਕੋਲ ਕੋਈ ਹੁਣ ਸਾਰਿਆਂ ਕੋਲੇ ਕੋਈ ਅਲੱਗ ਤੋਂ ਗਨਮੈਨ ਜਾਂ ਕੋਈ ਅਸੀਂ ਕੋਈ ਅਲੱਗ ਤੋਂ ਕੋਈ ਇਸ ਤਰੀਕੇ ਨਾਲ ਕੋਈ ਰੱਖਿਆ ਤਾਂ ਹੋਇਆ ਨਹੀਂ ਜਾਂ ਸਾਡੇ ਕੋਲ ਹੈ ਨਹੀਂ ਗਾ।
ਜੀ ਜੀ ਜੀ
ਪਰ ਜਦੋਂ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀ, ਸਾਨੂੰ ਵੀ ਬੜਾ ਦੁੱਖ ਹੁੰਦਾ ਕਿ ਪੁਲਿਸ ਸ਼ਰੇਆਮ ਝੂਠ ਬੋਲ ਰਹੀ ਹੈ। ਔਰ ਅੱਜ ਦਾ ਜ਼ਮਾਨਾ ਪਹਿਲਾਂ ਵਾਲਾ ਨਹੀਂ ਰਿਹਾ। ਤੁਸੀਂ 10-20 ਸਾਲ ਪਹਿਲਾਂ ਜਿਹੜਾ ਕਰਦੇ ਸੀਗੇ ਕਿ ਜੋ ਵੀ ਕੀਤਾ ਤੇ ਉਹ ਬਿਲਕੁਲ ਸਾਹਮਣੇ ਆ ਗਿਆ ਤੇ ਕਿਸੇ ਨੂੰ ਪਤਾ ਨਹੀਂ ਲੱਗਿਆ।
ਜੀ ਜੀ
ਹੁਣ ਲੋਕ ਵੀ ਟੈਕਨੀਕਲ ਹੋ ਗਏ ਆ, ਲੋਕ ਵੀ ਜਿਹੜੇ ਹੈਗੇ ਸਮਝਣ ਲੱਗ ਗਏ ਆ, ਲੋਕ ਵੀ ਪੜ੍ਹੇ ਲਿਖੇ ਹੋ ਗਏ ਆ, ਲੋਕਾਂ ਨੂੰ ਵੀ ਜਿਹੜਾ ਇੰਟਰਨੈਟ ਚਲਾਉਣਾ ਆਉਂਦਾ, ਲੋਕ ਰਿਲੇਟ ਕਰਦੇ ਆ ਗੱਲਾਂ, ਤੁਹਾਡੇ ਬਿਆਨਾਂ ਨੂੰ ਰਿਲੇਟ ਕਰਦੇ ਆ।
ਜੀ
ਅੱਗੇ ਤੁਸੀਂ ਪੱਤਰਕਾਰਾਂ ਨੂੰ ਬੁਲਾ ਕੇ ਜੋ ਬਿਆਨ ਦੇਤਾ, ਛਪ ਗਿਆ ਖਬਰਾਂ 'ਚ, ਬਸ that's it, ਹਨਾ। ਹੁਣ ਜਦੋਂ ਲਾਈਵ ਪ੍ਰੈਸ ਕਾਨਫਰੰਸ ਦੇਖਦੇ ਆ, ਉਸ ਤੋਂ ਬਾਅਦ ਲਾਈਵ ਵੀਡੀਓਜ਼ ਵਾਇਰਲ ਹੋ ਜਾਂਦੀਆਂ ਨੇਗੀਆਂ, ਉਸ ਤੋਂ ਬਾਅਦ ਫਿਰ ਖਬਰਾਂ ਵਾਇਰਲ ਹੁੰਦੀਆਂ ਨੇ, ਲੋਕ ਰਿਲੇਟ ਕਰਦੇ ਨੇ ਕਿ ਯਾਰ ਐਸਐਸ
ਜੀ। ਕਈ ਥਾਵਾਂ ਤੇ ਅਸੀਂ ਇਹ ਵੀ ਨੋਟ ਕਰ ਰਹੇ ਹਾਂ ਕਿ ਬਹੁਤੀਆਂ ਥਾਵਾਂ ਤੇ ਹੁਣ ਪੁਲਿਸ ਕਈ ਕੇਸਾਂ 'ਚ ਬੋਲਣਾ ਵੀ ਛੱਡ ਗਈ ਹੈ ਕਿ ਬਿਆਨ ਹੀ ਨਹੀਂ ਦਿਓ ਜਲਦੀ ਜਲਦੀ, ਕਿਤੇ ਕੱਲ੍ਹ ਨੂੰ ਬਦਲਣਾ ਵੀ ਪੈ ਸਕਦਾ।
ਨਹੀਂ ਹੁਣ ਹੈਗਾ ਹੀ ਹੈ ਜੀ। ਤੁਸੀਂ ਦੇਖੋ ਵੀ ਹੁਣ ਜਿਹੜਾ ਕੋਈ ਬੰਦਾ ਇੱਕ ਐਸਐਸਪੀ ਹੈਗਾ, ਐਸਐਸਪੀ ਕੀ ਮਤਲਬ ਜ਼ਿਲ੍ਹੇ ਦਾ ਮਾਲਕ ਹੁੰਦਾ ਹੈ ਨਾ, ਇੱਕ ਕ੍ਰਾਈਮ ਉਹਨੇ ਮਤਲਬ ਸਾਰਾ ਜਿਹੜਾ ਪੁਲਿਸ ਕੰਟਰੋਲ ਕਰਨਾ ਹੈ ਨਾ ਕਿ ਕ੍ਰਾਈਮ ਨਾ ਹੋਵੇ ਇੱਥੇ, ਜਿਹੜਾ ਕੋਈ ਪੁੱਠੀ ਸਿੱਧੀ ਗੱਲ ਹੁੰਦੀ ਹੈ ਫੜਨਾ ਉਹਨੂੰ, ਮਤਲਬ ਇੱਕ ਜ਼ਿਲ੍ਹੇ ਦਾ ਮਾਲਕ ਹੋ ਗਿਆ।
ਜੀ ਜੀ। ਕੰਟਰੋਲ ਕਰਨਾ ਹੁੰਦਾ। ਜੀ
ਜਦੋਂ ਕੋਈ ਬੰਦਾ, ਇੱਕ ਆਮ ਬੰਦਾ ਦੇਖਦਾ ਯਾਰ ਵੀ ਐਸਐਸਪੀ ਝੂਠ ਬੋਲੀ ਜਾਂਦਾ ਯਾਰ, ਕਿੰਨਾ ਬੰਦਾ ਮਤਲਬ ਡੀਮੋਰਲਾਈਜ਼ ਹੁੰਦਾ ਇਸ ਗੱਲ ਤੋਂ, ਲੋਕਾਂ ਦੇ ਵਿੱਚ ਯਕੀਨ ਟੁੱਟਦਾ ਹੈਗਾ।
ਜੀ
ਜਦੋਂ ਕਿ ਪੁਲਿਸ ਦਾ ਕੰਮ ਹੁੰਦਾ ਹੈਗਾ ਯਕੀਨ ਬਣਾਉਣਾ ਲੋਕਾਂ ਦੇ ਵਿੱਚ ਤਾਂ ਕਿ ਲੋਕ ਸੇਫ ਕਰਨ, ਸੇਫ ਸਮਝਣ ਆਪਦੇ ਆਪ ਨੂੰ, ਜਦੋਂ ਕਿ ਸਾਡੇ ਉਲਟ ਹੈਗਾ।
ਜੀ ਜੀ ਜੀ
ਮੈਂ ਸਮਝਦਾ ਕਿ ਇਹ ਸਮਝਣਾ ਪੁਲਿਸਿੰਗ ਦਾ ਤਰੀਕਾ ਪੰਜਾਬ ਦੇ ਵਿੱਚ ਬਦਲਣਾ ਪੈਣਾ ਸਾਨੂੰ। ਬਹੁਤ ਸਾਰੇ ਚੰਗੇ ਆਫੀਸਰ ਨੇਗੇ, ਬਹੁਤ ਸਾਰੇ ਜਿਹੜੇ ਹੈਗੇ ਆ, ਪਰ ਉਹੀ ਗੱਲ ਹੈ ਵੀ ਪੋਲੀਟੀਕਲ ਪ੍ਰੈਸ਼ਰ ਜਿਹੜਾ ਪੰਜਾਬ ਦੇ ਵਿੱਚ ਪੁਲਿਸ ਤੇ ਘਟਾਉਣਾ ਚਾਹੀਦਾ। ਸਭ ਤੋਂ ਵੱਡੀ ਗੱਲ, ਮੈਂ ਇਸ ਗੱਲ ਨੂੰ ਬੜਾ ਮਤਲਬ ਸਟਰੋਂਗਲੀ ਬਲੀਵ ਕਰਦਾ ਕਿ ਜਿਹੜੀ ਸਾਡੀ ਟੌਪ ਬਰਾਸ ਹੈਗੀ, ਜਿਹੜੇ ਸਾਡੇ ਜਿੱਦਾਂ ਡੀਜੀਪੀ ਸਾਹਿਬ ਨੇਗੇ ਗੌਰਵ, ਜਿਹੜੇ ਪਹਿਲਾਂ ਖੁਦ ਆਪ ਹੀ ਕੱਚੇ ਨੇਗੇ ਹਨਾ, ਪੱਕੇ ਹੈ ਨਹੀਂਗੇ, ਉਹਨਾਂ ਨੂੰ ਟੈਂਪਰੇਰੀ ਲਾਇਆ ਹੋਇਆ ਹੈਗਾ, ਉਹਨਾਂ ਨੂੰ ਬਦਲ ਕੇ ਪੰਜਾਬ ਦੇ ਕੈਡਰ ਦੇ 20-22 ਤਾਂ ਪੰਜਾਬ ਦੇ ਕੈਡਰ ਦੇ ਡੀਜੀਪੀ ਹੋਏ ਪਏ ਨੇ, ਮੈਨੂੰ ਲੱਗਦਾ ਸਾਰੀ ਸਟੇਟ ਤੋਂ ਜ਼ਿਆਦਾ, ਸਾਰੀ ਕੰਟਰੀ ਤੋਂ ਜ਼ਿਆਦਾ ਨੇਗੇ।
ਜੀ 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 ਜੀ
ਪੰਜਾਬ ਨੂੰ ਕੋਈ ਸਟੇਬਲ ਪੱਕਾ ਡੀਜੀਪੀ ਦਿਓ ਜਿਹੜਾ ਕਿ ਪੋਲੀਟੀਕਲ ਨਾ ਹੋਵੇ। ਤੇ ਹੁਣ ਗੌਰਵ ਯਾਦਵ ਜੀ ਤਾਂ ਕੇਜਰੀਵਾਲ ਜੀ ਦੇ ਦੋਸਤ ਨੇ, ਕਹਿੰਦੇ ਵੀ ਬੈਚਮੇਟ ਹੈ, ਪਤਾ ਨਹੀਂ ਸੱਚ ਹੈ ਕਿ ਝੂਠ ਹੈ, ਪਰ ਉਹੀ ਗੱਲ ਹੈ ਵੀ ਆਪਾਂ ਦੇਖਦੇ ਹਾਂ ਵੀ ਗੌਰਵ ਯਾਦਵ ਜੀ ਹਮੇਸ਼ਾ ਜਿਹੜਾ ਹੈਗੇ ਆ ਉਹ ਪੋਲੀਟੀਕਲ ਚੀਜ਼ਾਂ ਵੱਲ ਵੱਧ ਧਿਆਨ ਦਿੰਦੇ ਆ।
ਜੀ
ਜਿਹੜੀਆਂ ਤੁਹਾਡੇ ਟੌਪ ਤੁਹਾਡੀਆਂ ਪੋਜੀਸ਼ਨਸ ਨੇਗੀਆਂ ਜ਼ਿਆਦਾਤਰ ਉੱਥੇ ਜਾਂ ਤੇ ਪੋਲੀਟੀਕਲੀ ਮੋਟੀਵੇਟਡ ਐਸਐਸਪੀਜ਼ ਲਾਏ ਜਾਂਦੇ ਨੇ ਜਾਂ ਤੁਹਾਡੇ ਕਮਿਸ਼ਨਰ ਲਾਏ ਜਾਂਦੇ ਨੇ, ਜਿਹੜੇ ਕਿ ਬਿਲਕੁਲ ਹੀ 100% ਉਹ ਇੱਦਾਂ ਲੱਗਦਾ ਕਿ ਜਿੱਦਾਂ ਉਹਨਾਂ ਨੇ ਸੰਵਿਧਾਨ ਦੀ ਥਾਂ ਤੇ ਕੋਈ bhagwant mann ਦੀ ਜਾਂ ਕੇਜਰੀਵਾਲ ਦੀ ਸਹੁੰ ਖਾਧੀ ਹੁੰਦੀ ਹੈ।
ਜੀ ਜੀ।
ਕਿਉਂਕਿ ਬਿਲਕੁਲ ਹੀ ਇੰਨਾ ਪੁਲਿਸ ਦੀ ਇੰਨੀ ਜ਼ਿਆਦਾ ਪੋਲੀਟੀਸਾਈਜ਼ਿੰਗ, ਇੰਨਾ ਜ਼ਿਆਦਾ ਪੋਲੀਟੀਕਲ ਪੁਲਿਸ ਨੂੰ ਹੋਣਾ ਨਹੀਂ ਚਾਹੀਦਾ ਜਿੰਨਾ ਕਿ ਅੱਜ ਦੇ ਟਾਈਮ ਦੇ ਵਿੱਚ ਹੋਇਆ ਪਿਆ। ਇਹ ਇੱਦਾਂ ਹੋਇਆ ਪਿਆ ਵੀ ਜਿੱਦਾਂ ਵੀ bhagwant mann ਜੀ ਨੇ ਜਾਂ ਕੇਜਰੀਵਾਲ ਜੀ ਨੇ ਜਾਂ ਮਨੀਸ਼ ਸਿਸੋਦੀਆ ਨੇ ਜੋ ਕਹਿਤਾ ਉਹੀ ਹੋਊਗਾ। ਆਮ ਬੰਦੇ ਨੂੰ ਤੇ ਕੀੜਾ ਮਕੌੜਾ ਸਮਝ ਰੱਖਿਆ। ਮੈਂ ਸਮਝਦਾ ਕਿ ਰੂਲ ਬੁੱਕ ਹੈ, ਪੁਲਿਸ ਰੂਲਸ ਨੇਗੇ, ਸੰਵਿਧਾਨ ਆ ਤੁਹਾਡਾ, ਸਾਰਾ ਕੁਝ ਉਸ ਹਿਸਾਬ ਨਾਲ ਹੋਣਾ ਚਾਹੀਦਾ ਔਰ ਬੜਾ ਬਦਲਣ ਦੀ ਲੋੜ ਹੈਗੀ ਇਸ ਚੀਜ਼ ਨੂੰ ਲੋਕਾਂ ਨੇ।
ਜਿਵੇਂ ਤੁਸੀਂ ਪੰਜਾਬ ਭਰ ਦੇ ਵਿੱਚ ਪੁਲਿਸ ਦਾ, ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਕਾਰ ਵਿਹਾਰ ਦਾ ਜ਼ਿਕਰ ਕੀਤਾ ਕਿ ਕੀ ਕੀ ਚੀਜ਼ਾਂ ਠੀਕ ਨਹੀਂ ਹੋ ਰਹੀਆਂ ਤੇ ਗਲਤ ਦਿਸ਼ਾ ਵੱਲ ਜਾ ਰਹੀਆਂ ਨੇ। ਜਿੱਥੋਂ ਤੱਕ ਰਹੀ ਗੱਲ ਜਸਕੀਰਤ ਕਤਲਕਾਂਡ ਮਾਮਲੇ ਦੇ ਵਿੱਚ, ਜਿਹੜੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਕਿ ਇਹਨਾਂ ਦਾ ਜਿਹੜਾ ਲੜਾਈ ਝਗੜੇ ਦਾ ਕਾਰਨ ਵੀ ਕਿਸੇ ਪਾਰਕਿੰਗ ਨੂੰ ਲੈ ਕੇ ਸੀ ਜਾਂ ਦੁਕਾਨ ਅੱਗੇ ਗੱਡੀ ਖੜ੍ਹਦੀ ਸੀ, ਇਹਨਾਂ ਚੀਜ਼ਾਂ ਨੂੰ ਤੁਸੀਂ ਜਦੋਂ ਘੋਖਣ ਦੀ ਕੋਸ਼ਿਸ਼ ਕੀਤੀ ਹੈ, ਤੁਹਾਨੂੰ ਲੱਗਿਆ ਕਿ ਜਸਕਿਰਤ ਦਾ ਜਿਹੜਾ ਕਤਲ ਹੋਇਆ ਉਹ ਕਤਲ ਤੋਂ ਬਿਨਾਂ ਵੀ ਮਾਮਲਾ ਸੁਲਝ ਸਕਦਾ ਸੀ?
ਦੇਖੋ, ਕਤਲ ਵਾਲੀ ਤਾਂ ਇਹ ਕੋਈ ਗੱਲ ਹੈ ਨਹੀਂ ਸੀ। ਵੈਸੇ ਕਤਲ ਤਾਂ ਕਦੇ ਵੀ ਕਿਸੇ ਵੀ ਗੱਲ ਤੇ ਜਸਟੀਫਾਈ ਨਹੀਂ ਕੀਤਾ ਜਾ ਸਕਦਾ ਹੁੰਦਾ ਐਜ਼ ਪਰ ਲਾਅ, ਪਰ ਜੇ ਤੁਸੀਂ ਐਕਸਟਰੀਮ ਕੰਡੀਸ਼ਨ ਵੀ ਲੈ ਲਓ ਤਾਂ ਵੀ ਇੱਥੇ ਕੋਈ, ਇਹ ਤਾਂ ਬੇਸਿਕ ਗੱਲ ਹੈਗੀ।
ਜੀ ਜੀ
ਹੁਣ ਗੱਲ ਇਹ ਸੀ ਵੀ ਜਸਕੀਰਤ, ਜਿਹੜੀ ਦਾ ਉਹਦੇ ਪਰਿਵਾਰ ਨੇ ਦੱਸਿਆ ਕਿ ਜਸਕੀਰਤ ਆਪਣੇ ਕਿਸੇ ਦੋਸਤ ਕੋਲ ਜਾਂਦਾ ਹੁੰਦਾ ਸੀ ਬੈਠਣ, ਜਿੱਦਾਂ ਆਪਾਂ ਕਦੇ ਸ਼ਾਮ ਨੂੰ ਕੰਮ ਕਾਰ ਤੋਂ ਵਿਹਲੇ ਹੁੰਦੇ ਹਾਂ, ਆਪਾਂ ਕਿਸੇ ਯਾਰ ਦੋਸਤ ਦੀ ਦੁਕਾਨ ਤੇ ਬੈਠ ਗਏ ਜਾਂ ਯਾਰ ਦੋਸਤ ਦੇ ਘਰੇ ਚਲੇ ਗਏ, ਉਸੇ ਤਰੀਕੇ ਉਹਦਾ ਯਾਰ ਦੋਸਤ ਸੀਗਾ।
ਜੀ ਜੀ ਜੀ
ਹੁਣ ਉਹ ਯਾਰ ਦੋਸਤ ਦੇ ਨਾਲ ਇੱਕ ਕੋਈ ਕਬਾੜ ਦੀ ਦੁਕਾਨ ਸੀਗੀ, ਜਿਹੜਾ ਕਿ ਆਹ ਰਮਨਦੀਪ, ਜਿਹੜਾ ਕਿ ਕਾਤਲ ਹੈ ਇਹਦੀ, ਜਿਹਦਾ ਪਰਿਵਾਰ ਨੇ ਦੱਸਿਆ ਕਿ ਉਹ ਗੱਡੀ ਜਦੋਂ ਸਾਹਮਣੇ ਬਾਜ਼ਾਰ ਦੇ ਵਿੱਚ ਹੁੰਦੀ ਹੈ ਤੇ ਕਿਤੇ ਕੋਈ ਵਹੀਕਲ ਖੜਾ ਹੈਗਾ ਤੇ ਗੱਡੀ ਅੱਗੇ ਪਿੱਛੇ ਉਹਦੀ ਦੁਕਾਨ ਦੇ ਅੱਗੇ ਹੋ ਗਈ ਦੋ ਤਿੰਨ ਵਾਰੀ ਰਮਨਦੀਪ ਦੀ, ਤੇ ਉੱਥੋਂ ਲੜਾਈ ਝਗੜਾ ਵੀ ਹੋਇਆ ਕੁਛ ਥੋੜੇ ਦਿਨ ਪਹਿਲਾਂ ਵੀ ਲੜਾਈ ਝਗੜਾ ਹੋਇਆ ਹੈਗਾ।
ਜੀ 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 ਜੀ।
ਤੇ ਇਹਨੂੰ ਜਿਹੜਾ ਹੈਗਾ ਜਸਕੀਰਤ ਨੂੰ ਕੁਛ ਟਾਈਮ ਪਹਿਲਾਂ ਇੱਕ ਧਮਕੀ ਧਮਕੀ ਵੀ ਆਈ ਸੀ, ਜਿੱਦਾਂ ਇਹ ਆਪਾਂ ਨੂੰ ਪਤਾ ਹੈ ਪੰਜਾਬ ਦੇ ਵਿੱਚ ਕਿੰਨਾ ਗੰਦਾ ਮਾਹੌਲ ਹੈ, ਕਿਸੇ ਕੋਲ ਪੈਸਾ ਨਹੀਂ ਜਰਿਆ ਜਾਂਦਾ।
ਜੀ ਜੀ
ਇਹ ਯੂਜ਼ਲੀ ਟ੍ਰੇਡਿੰਗ ਵਾਲੇ ਜਿਹੜੇ ਬਿਜ਼ਨਸ ਕਰਦੇ ਆ ਆਨਲਾਈਨ, ਉਹਨਾਂ ਨੂੰ ਆਦਤ ਹੁੰਦੀ ਹੈ ਕਿ ਪੈਸੇ ਦਿਖਾਉਣੇ ਕਿ ਅਸੀਂ ਇੰਨੇ ਕਮਾ ਲਏ, ਇੰਨੇ ਕਮਾ ਲਏ, ਇੰਨੇ ਕਮਾ ਲਏ।
ਜੀ
ਉਹ ਸੱਚੇ ਝੂਠੇ ਵੀ ਹੁੰਦੇ ਆ ਬਹੁਤ।
ਜੀ।
ਤੇ ਇਹਨੂੰ ਇਸ ਗੱਲ ਦੀ ਧਮਕੀ ਵੀ ਆਈ ਸੀ ਕਿਤੋਂ ਬਾਹਰੋਂ, ਤੇ ਇਹਨੇ ਕੋਈ ਉਸ ਦੇ ਲਈ ਇਹਨੇ ਸੈਲਫ ਡਿਫੈਂਸ ਦੇ ਲਈ ਇਹਨੇ ਇੱਕ ਪਿਸਟਲ ਵੀ ਖਰੀਦਿਆ ਹੋਇਆ ਸੀਗਾ।
ਜੀ।
ਹੁਣ ਉਹ ਕਹਿੰਦੇ ਜੀ ਸਾਨੂੰ ਇਹ ਪਿਸਟਲ ਦਿਖਾਉਂਦਾ ਜੀ। ਹੁਣ ਉਹ ਜਿਹੜੇ ਬੰਦੇ ਨੇ ਪਿਸਟਲ ਪਾਇਆ ਹੋਇਆ ਉਹ ਦਿਖਦਾ ਨਹੀਂ ਦਿਖਦਾ, that is ਅਨਦਰ ਥਿੰਗ ਹੈ ਨਾ, ਪਤਾ ਨਹੀਂ ਕੀ ਮਸਲਾ ਸੀਗਾ।
ਹੂੰ ਜੀ।
ਪਰ ਮੇਨ ਗੱਲ, ਮੇਨ ਰੌਲਾ ਗੱਡੀ ਦਾ ਸੀਗਾ ਕਿ ਗੱਡੀ ਸਾਡੇ ਗੇਟ ਮੂਹਰੇ ਲਾਤੀ। ਹੁਣ ਗੱਲ ਇਹ ਹੋਈ ਵੀ ਐਤਵਾਰ ਨੂੰ ਜਿਹੜਾ ਦੱਸਿਆ ਜਾ ਰਿਹਾ ਵੀ ਗੱਡੀ ਲਾਤੀ ਤੇ ਦੁਕਾਨ ਉਹਨਾਂ ਦੀ ਬੰਦ ਸੀ, ਮਗਰੋਂ ਕਿਸੇ ਨੇ ਕਹਿਤਾ ਵੀ ਜਾਣ ਕੇ ਗੱਡੀ ਲਾ ਕੇ ਗਿਆ ਇਹ।
ਹੂੰ
ਹੁਣ ਦੁਕਾਨ ਬੰਦ ਹੈ, ਉੱਥੇ ਗੱਡੀ ਲਾ ਦੇਣੀ, ਬਾਜ਼ਾਰ ਮਾਰਕੀਟ ਸੰਡੇ ਨੂੰ ਬੰਦ ਹੈ, ਤੇ ਉਹ ਤੋਂ ਇਹ ਗੱਲ ਬਣੀ ਹੈ। ਤੇ ਹੁਣ ਤੁਸੀਂ ਦੇਖੋ ਵੀ 2 ਦਿਨਾਂ ਬਾਅਦ ਤਾਂ ਇਹ ਕਾਂਡ ਹੀ ਹੋ ਗਿਆ।
ਜੀ ਜੀ ਜੀ। ਤਾਂ ਇਸ ਤਰ੍ਹਾਂ ਦੇ ਮਾਮਲੇ ਨੂੰ ਲੈ ਕੇ ਤੁਸੀਂ ਹੂੰ
ਹੁਣ ਇਹ ਕੋਈ ਗੱਲ ਐਡੀ ਵੱਡੀ ਗੱਲ ਕੋਈ ਮਾਰਨ ਵਾਲੀ ਜਾਂ ਕੋਈ ਗੱਡੀ ਵਾਸਤੇ ਜਾਂ ਕੋਈ ਇਸ ਤਰੀਕੇ ਦੇ ਗੱਲਾਂ ਮੈਨੂੰ ਲੱਗਦਾ ਨਹੀਂ, ਪਤਾ ਨਹੀਂ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਰਹੀ। ਤੇ ਦੂਜੀ ਵੱਡੀ ਗੱਲ ਇਹ ਕਿ ਲੋਕਾਂ ਦੇ ਵਿੱਚ ਡਰ ਡੁੱਕਰ ਵੀ ਨਹੀਂ ਰਿਹਾ, ਕਿਉਂਕਿ ਲੋਕਾਂ ਦੇ ਵਿੱਚ ਦੇਖੋ ਜੇ ਐਡੀ ਵੱਡੀ ਕਿਹਦੀ ਹਿੰਮਤ ਹੁੰਦੀ ਹੈ ਕਿ ਬੰਦਾ ਜਿਹੜਾ ਕਾਪਿਆਂ ਨਾਲ ਗੰਡਾਸਿਆਂ ਨਾਲ ਸਿਰ ਭੰਨ ਕੇ ਉਸ ਤੋਂ ਬਾਅਦ ਮਤਲਬ ਤੁਸੀਂ ਦੇਖੋ ਨਾ ਵੀ ਅੱਗ ਲਾ ਦਿੱਤੀ ਗੱਡੀ ਨੂੰ।
ਹੂੰ ਜੀ ਜੀ।
ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਆ ਕਿ ਜਿਹੜੇ ਹੈਗੇ ਜਰਦੇ ਨਹੀਂ ਸੀਗੇ ਉਹ ਗੱਡੀ ਨੂੰ, ਕਿਉਂਕਿ ਮੁੰਡੇ ਦਾ ਬੈਕਗਰਾਉਂਡ ਬੜਾ ਹੰਬਲ ਸੀਗਾ, ਠੀਕ ਠਾਕ ਘਰੋਂ ਸੀਗਾ, ਤੇ ਉਸ ਤੋਂ ਬਾਅਦ ਟ੍ਰੇਡਿੰਗ ਚੋਂ ਜਿਹੜਾ ਹੈਗਾ ਇਹ ਕਲਾਸਾਂ ਲਾ ਕੇ ਮੁੰਡੇ ਨੇ ਪੈਸੇ ਕਮਾਏ ਹਨਾ।
ਹੂੰ ਜੀ ਜੀ।
ਤੇ ਉਸ ਤਰੀਕੇ ਨਾਲ ਫਿਰ ਗੱਡੀ ਨਵੀਂ ਲਈ ਸੀ ਉਹਨੇ, 25 ਮਾਡਲ ਗੱਡੀ ਸੀਗੀ, ਕਿਉਂਕਿ ਇੱਕ ਕਤਲ ਹੋ ਜਾਂਦਾ ਮੈਂ ਸਮਝਦਾ, ਪਰ ਗੱਡੀ ਨੂੰ ਅੱਗ ਲਾਉਣ ਵਾਲੀ ਤਾਂ ਕੋਈ ਗੱਲ ਨਹੀਂ ਸੀ ਨਾ ਤੇਲ ਪਾ ਕੇ।
ਜੀ। ਜੀ।
ਇਹ ਸਾਰਾ ਕੁਝ ਹੀ ਹੈ ਸਮਾਜ ਦੇ ਵਿੱਚ ਆਪਣਾ ਮਾੜਾ, ਬਹੁਤ ਮਾੜਾ ਸਮਾਜ ਹੈ, ਮੈਨੂੰ ਪਤਾ ਆਪਾਂ ਜਿੰਨੀ ਨਕਲੀ।
ਹੂੰ ਮਤਲਬ ਜੇ ਜਿਸ ਹੱਦ ਤੱਕ ਜੇ ਰੰਜਿਸ਼ ਵੀ ਹੋ ਗਈ ਕਿਸੇ ਗੱਲ ਦੀ, ਕਤਲ ਕਰਨ ਤੱਕ ਜੇ ਕਿਸੇ ਨੇ ਸੋਚ ਲਈ ਹੈ, ਇਸ ਦਾ ਮਤਲਬ ਇਹ ਸੋਚ ਕੇ ਕਿ ਮੇਰਾ ਕੱਲ੍ਹ ਨੂੰ ਸ਼ਾਇਦ ਹੀ ਕੁਛ ਵਿਗੜੇ, ਕਿਉਂਕਿ ਢਿੱਲੇ ਹੱਥਾਂ ਵਾਲੀ ਪੁਲਿਸ ਆ ਜਿਹੜੀ, ਉਹ ਪ੍ਰਸ਼ਾਸਨ ਅਜਿਹੇ ਮਾਮਲਿਆਂ ਵਿੱਚ ਢਿੱਲ ਵੀ ਵਰਤ ਜਾਂਦਾ, ਕੀ ਪਤਾ ਅਸੀਂ ਕਤਲ ਕਰਕੇ ਵੀ ਬਚ ਜਾਈਏ।
ਨਹੀਂ, ਹੁੰਦਾ ਹੀ ਹੈ ਜੀ। ਉਹ ਪਹਿਲਾਂ ਤਾਂ ਤੁਸੀਂ ਦੇਖੋ ਨਾ ਕਿ ਡੀਐਸਪੀ ਇਹੀ ਕਹਿੰਦੇ ਰਹੇ ਦੋ, ਮੈਂ ਸੁਣਿਆ ਉਹਨਾਂ ਦੇ ਬਿਆਨ ਕਿ ਗੱਡੀ ਚੱਲਦੀ ਗੱਡੀ 'ਚ ਅੱਗ ਲੱਗ ਗਈ ਜੀ, ਐਂ ਜੀ, ਮਤਲਬ ਇਹੋ ਜਿਹੇ ਬਿਆਨ ਦਿੰਦੇ ਰਹੇ ਜੀ।
ਜੀ
ਤੇ ਇਹ ਪ੍ਰਸ਼ਾਸਨ ਦਾ ਵੀ ਮੇਨ ਹੁੰਦਾ ਕਿ ਪ੍ਰਸ਼ਾਸਨ ਨੂੰ ਵੀ ਹੁੰਦਾ ਕਿ ਮਸਲਾ ਨਿਬੜੇ, ਕੋਈ ਵਧੇ ਨਾ ਗੱਲ, ਤੇ ਜਿਹੜਾ ਕੁਝ ਹੋ ਗਿਆ ਠੀਕ ਹੈ।
ਜੀ ਜੀ
ਇਹ ਬਹੁਤ ਮਾੜੀ ਅਪਰੋਚ ਹੈ ਤੇ ਮੈਨੂੰ ਲੱਗਦਾ ਕਿ ਇਹ ਠੀਕ ਹੋਣੀ ਚਾਹੀਦੀ ਹੈ।
ਜੀ। ਅਜਿਹੇ ਮਾਮਲਿਆਂ ਉੱਤੇ ਤੁਸੀਂ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਹੋ ਤੇ ਇਸ ਕੇਸ ਬਾਰੇ ਵੀ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
Thank you.